ਸਾਰਿਆਂ ਨੂੰ ਬਹੁਤ ਬਹੁਤ ਵਧਾਈ ਹੋਵੇ, ਹੈਪੀ ਝੱਕਰੀ, ਸੁੱਖ ਸਾਂਦ ਦਾ ਤਿਉਹਾਰ। ਦਾਤਾ ਸਾਰਿਆਂ ਨੂੰ ਬਖਸ਼ੇ ਖੁਸ਼ੀਆਂ। ਅੱਜ ਹੋਈ ਮਾਤਾ ਝੱਕਰੀ ਦਾ ਤਿਉਹਾਰ, ਬੱਚਿਆਂ ਦਾ ਤਿਉਹਾਰ ਮਨਾਉਣ ਜਾ ਰਹੇ ਹਾਂ ਜੀ।
ਸਿਉਣੀਆਂ
ਪਰ ਸਿਉਣੀਆਂ, ਸਿਉਣੀਆਂ ਘਰ ਬਾਰ, ਬਾਲਾ ਤਾਰਾ ਅਰਘ ਦੇ ਜੇ ਲੋੜੇ ਘਰ ਬਾਰ। ਚਾਂਦੀ ਦਾ ਢੇਰਨ, ਸੋਨੇ ਦੀ ਸਲਾਈ, ਅਰਘ ਦੇ ਬੱਚਿਆਂ ਦੀ ਮਾਈ, ਠੁੱਠ ਮਾਤਾ ਠੁੱਠ। ਸੀਣੀਆਂ ਪਰ ਸੀਣੀਆਂ, ਸੀਣੀਆਂ ਘਰ ਬਾਰ, ਬਾਲਾ ਚੰਦਾ ਅਰਘ ਦੇ ਜੇ ਲੋੜੇ ਘਰ ਬਾਰ। ਸੋਨੇ ਦਾ ਢੇਰਨ, ਚਾਂਦੀ ਦੀ ਸਲਾਈ, ਅਰਘ ਦੇ ਬੱਚਿਆਂ ਦੀ ਮਾਈ, ਠੁੱਠ ਮਾਤਾ ਠੁੱਠ। ਸੀਣੀਆਂ ਪਰ ਸੀਣੀਆਂ, ਸੀਣੀਆਂ ਘਰ ਬਾਰ, ਬਾਲਾ ਤਾਰਾ ਅਰਘ ਦੇ ਜੇ ਲੋੜੇ ਘਰ ਬਾਰ। ਸੋਨੇ ਦਾ ਢੇਰਨ, ਚਾਂਦੀ ਦਾ ਢੇਰਨ, ਸੋਨੇ ਦੀ ਸਲਾਈ, ਅਰਘ ਦੇ ਬੱਚਿਆਂ ਦੀ ਮਾਈ, ਠੁੱਠ ਮਾਤਾ ਠੁੱਠ। ਸਿਉਣੀਆਂ ਪਰ ਸਿਉਣੀਆਂ, ਸਿਉਣੀਆਂ ਘਰ ਬਾਰ, ਬਾਲਾ ਤਾਰਾ ਅਰਘ ਦੇ ਜੇ ਲੋੜੇ ਘਰ ਬਾਰ। ਚਾਂਦੀ ਦਾ ਢੇਰਨ, ਸੋਨੇ ਦੀ ਸਲਾਈ, ਅਰਘ ਦੇ ਬੱਚਿਆਂ ਦੀ ਮਾਈ, ਠੁੱਠ ਮਾਤਾ ਠੁੱਠ। ਅੱਜ ਕੱਲ੍ਹ ਮੁੰਡੇ ਕੁੜੀਆਂ ਬਰਾਬਰ ਨੇ, ਬੱਚਿਆਂ ਦੀ ਮਾਈ ਕਹਿਣਾ ਹੈ। ਠੀਕ ਹੈ। ਸਿਉਣੀਆਂ ਪਰ ਸਿਉਣੀਆਂ, ਸਿਉਣੀਆਂ ਘਰ ਬਾਰ, ਬਾਲਾ ਤਾਰਾ ਅਰਘ ਦੇ ਜੇ ਲੋੜੇ ਘਰ ਬਾਰ। ਚਾਂਦੀ ਦਾ ਢੇਰਨ, ਸੋਨੇ ਦੀ ਸਲਾਈ, ਅਰਘ ਦੇ ਬੱਚਿਆਂ ਦੀ ਮਾਈ, ਠੁੱਠ ਮਾਤਾ ਠੁੱਠ। ਸਿਉਣੀਆਂ ਪਰ ਸਿਉਣੀਆਂ, ਸਿਉਣੀਆਂ ਘਰ ਬਾਰ, ਬਾਲਾ ਤਾਰਾ ਅਰਘ ਦੇ ਜੇ ਲੋੜੇ ਘਰ ਬਾਰ। ਚਾਂਦੀ ਦਾ ਢੇਰਨ, ਸੋਨੇ ਦੀ ਸਲਾਈ, ਅਰਘ ਦੇ।